ਬੰਦ ਕਰ ਦਈਏ ਜੇ ਆਵਾਜ਼ ਆਉਂਦੀ ਹੈ।
ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਨੌਰੰਗਾਬਾਦ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸ਼ੇਰੇ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਤੇ ਇੱਕ ਦੋਸਤੋ ਇਹ ਝੋਟੀ ਦਿਖਾਵਾਂਗੇ। ਗਾਵਾਂ ਦੋਸਤੋ ਤਿੰਨੇ ਹੀ ਤੋਕੜ ਗੱਭਣ ਆ। ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਵੀਰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਪਸ਼ੂ ਦੀ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਤਸੱਲੀ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਉਹਨਾਂ ਵੀਰਾਂ ਨੂੰ ਦੋਸਤੋ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ। ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਕਿੱਦਾਂ ਵੀ ਕੰਮ ਕਾਰ ਚੱਲੀ ਜਾਂਦਾ ਵਧੀਆ?
ਵਧੀਆ ਜੀ ਵਧੀਆ ਚੱਲੀ ਜਾਂਦਾ।
ਹਾਂਜੀ ਵੀਰ ਜੀ ਸਭ ਤੋਂ ਪਹਿਲਾਂ ਆਪਣਾ ਐਡਰੈਸ ਬੋਲ ਦਿਓ ਜੀ।
ਨਾਂ ਸ਼ੇਰਾ, ਪਿੰਡ ਨਰੰਗਾਬਾਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਫੋਨ ਨੰਬਰ ਵੀ ਜੀ ਦੱਸ ਦਿਓ।
98555 85140।
ਹਾਂਜੀ, 98555 85140।
ਹਾਂਜੀ।
ਠੀਕ ਹੈ ਜੀ। ਅੱਛਾ ਵੀਰ ਜੀ, ਵਪਾਰ ਦਾ ਕੰਮ ਕਰਦੇ ਹੋ ਕੋਈ ਘਰੇਲੂ ਪਸ਼ੂ ਆਪਣੇ?
ਨਹੀਂ ਵੀਰ, ਵਪਾਰ ਦਾ ਹੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਜ ਵੀਰ ਜੀ ਆਪਣੇ ਕੋਲ ਤਿੰਨ ਗਾਵਾਂ ਤੇ ਇੱਕ ਮੱਝ।
ਹਾਂਜੀ
ਤੇ ਗਾਵਾਂ ਵੀਰ ਜੀ ਤਿੰਨੇ ਹੀ ਮਤਲਬ ਚੈੱਕ ਪਾਸ ਹੈ, ਤੋਕੜ ਗੱਭਣਾ?
ਹਾਂਜੀ ਵੀਰ, ਉਹ ਦੋ ਚੈੱਕ ਪਾਸ ਆ ਤੇ ਇਹ ਚੈੱਕ ਹੋਣ ਵਾਲੀ।
ਠੀਕ ਹੈ ਜੀ। ਅੱਛਾ, ਇਹ ਚੈੱਕ ਹੋਣ ਵਾਲੀ ਹੈ ਜੀ।
ਹਾਂਜੀ
ਠੀਕ ਹੈ ਜੀ। ਅੱਛਾ ਵੀਰ ਜੀ ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ ਪਹਿਲਾਂ, ਇਹਦੀ ਕੀ ਡਿਟੇਲ ਹੈ ਵੀਰ ਜੀ, ਕਿੰਨਵਾਂ ਸੂਆ ਸੂਈ ਹੈ ਤੇ ਕਿੰਨਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ?
ਵੀਰੇ, ਪਹਿਲਾ ਸੂਆ ਵਾ ਤੇ ਜਨਵਰੀ ਦੀ ਮਤਲਬ 10 ਤਰੀਕ ਦੀ ਸੂਈ ਆ ਤੇ ਉਹ ਵੱਛੀ ਇਹਦੀ, ਪਰ ਬਗੈਰ ਵੱਛੀਓਂ ਆਏ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਅੱਛਾ ਜੀ।
ਹਾਂਜੀ
ਅੱਛਾ, ਮਤਲਬ ਵੇਚਣੀ ਆਪਾਂ ਵੱਛੀ ਤੋਂ ਬਗੈਰ ਹੀ ਹੈ, ਵੱਛੀ ਨਹੀਂ ਆਪਾਂ ਨਾਲ ਦੇਣੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ 4 ਮਾਰਚ ਦਾ ਮਤਲਬ ਇਹਨੂੰ ਟੀਕਾ ਭਰਿਆ ਤੇ ਦੁੱਧ ਇਸ ਟਾਈਮ 17 ਕਿਲੋ ਨੈਟ ਆ।
ਕੰਡੇ ਵਾਲਾ ਜਿਹੜਾ ਤੋਲ ਵਾਲਾ।
ਹਾਂਜੀ
ਠੀਕ ਹੈ ਜੀ। ਅੱਛਾ, 4 ਮਾਰਚ 2024 ਨੂੰ ਟੀਕਾ ਨੂੰ ਭਰਾਇਆ ਵਾ।
ਹਾਂਜੀ।
ਠੀਕ ਹੈ ਜੀ। ਇਹ ਹੁਣ ਦੁੱਧ 17 ਕਿਲੋ ਤਿਆਰ, 40 ਦਿਨ ਹੋ ਗਏ ਜਾਣੀ ਕਿ ਗੱਭਣ ਹੋਏ ਹੈ ਨਾ।
ਤੇ 40 ਕੁ ਦਿਨਾਂ ਦੀ ਮਤਲਬ ਆ। ਹਾਂਜੀ ਹਾਂਜੀ। ਬਾਕੀ ਕਨਫਰਮ ਹੀ ਹੈ, ਨਹੀਂ ਤੇ ਤੁਹਾਨੂੰ ਪਤਾ ਹੀ ਆ 20 21 ਦਿਨ ਹੀਟ ਚ ਆ ਜਾਂਦੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਵੀ ਹੈਗੀ ਹੈ।
ਹਾਂਜੀ
ਅੱਛਾ ਦੋਸਤੋ ਪਹਿਲਾ ਸੂਆ ਇਹ ਗਾਂ ਸੂਈ ਆ ਦੋਸਤੋ, ਚੰਗੀ ਬਰੀਡ ਹੈ, ਚੰਗਾ ਕੱਦ ਕਾਠ ਹੈ। ਦੁੱਧ ਹੁਣ ਜਿਹੜਾ ਮੌਕੇ ਤੇ ਵੀਰ ਕਹਿੰਦਾ 17 ਲੀਟਰ ਦੁੱਧ ਤਿਆਰ ਹੈ। ਬੱਚਾ ਦੋਸਤੋ ਇਹਨੇ ਆਹ ਜਿਹੜੀ ਵੱਛੀ ਦਿੱਤੀ ਹੈ, ਵੱਛੀ ਵੀ ਦੋਸਤੋ ਬਹੁਤ ਵਧੀਆ ਚੰਗੀ ਬਰੀਡ ਦੀ ਹੈ, ਪਰ ਵੱਛੀ ਵੀਰ ਕਹਿੰਦਾ ਵੀ ਆਪਾਂ ਨਾਲ ਨਹੀਂ ਦੇਣੀ, ਕਿਉਂਕਿ ਵੱਛੀ ਵੀਰ ਨੇ ਦੋਸਤੋ ਸ਼ੌਂਕ ਨਾਲ ਆਪ ਤਿਆਰ ਕੀਤੀ ਹੈ, ਸਾਂਭੀ ਹੈ। ਦੁੱਧ 17 ਕਿਲੋ ਦੋਸਤੋ ਕੰਪੈਕਟ ਆਰਡਰ ਹੈ, ਪੂਰਾ ਨਿੱਗਰ ਤੇ ਠੋਸ ਹਵਾਨਾ। ਕਰੋ ਚੈੱਕ ਜੀ। ਹੱਥੀਂ ਚਵਾਈ ਮੁੱਠੀ ਵਾਲਾ ਥਣ ਲੱਗਾ, ਤੋੜ ਕੇ ਵੀਰ ਜੀ ਦਿਖਾਈਏ, ਕੋਈ ਖੋਲੀਏ ਜੀ।
ਹਾਂਜੀ ਵੀਰ।
ਦੋਸਤੋ, ਪਸ਼ੂ ਜਿਹੜੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ ਅੱਜ, ਤਕਰੀਬਨ ਸਾਰੇ ਵੀਰ ਨੇ ਚੋਟੀ ਦੇ ਨਗ ਵਿਖਾਉਣੇ ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਜਿਹੜੀਆਂ ਦੋ ਗਾਵਾਂ ਕਨਫਰਮ ਚੈੱਕ ਪਾਸ ਤੋਕੜ ਗੱਭਣ। ਆਹ ਕਰੋ ਚੈੱਕ ਜੀ, ਗਾਂ ਦੀ ਬਰੀਡ ਕਰੋ ਚੈੱਕ ਜੀ। ਪੂਰਾ ਦੋਸਤੋ ਠੋਸ ਹਵਾਨਾ, ਨਿੱਗਰ ਹਵਾਨੇ ਦੀ ਮਾਲਕ। ਆਹ ਕਰੋ ਚੈੱਕ ਜੀ। ਕੋਈ ਦੋਸਤੋ ਟਾਈਮ ਕੋਈ ਬਾਜ਼ਾਰ ਨਹੀਂ ਲੱਗਾ, ਰੈਗੂਲਰ ਚਵਾਈ ਟਾਈਮ ਟੂ ਟਾਈਮ ਆਪਣੀ। ਕੋਈ ਵੀਰ ਖਰੀਦਣ ਵਾਲਾ ਇੱਕ ਟਾਈਮ, ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲੇ। 17 ਲੀਟਰ ਦੁੱਧ ਹੁਣ ਮੌਕੇ ਤੇ ਵੀਰ ਕਹਿੰਦਾ ਤਿਆਰ ਆ। ਆਹ ਕਰੋ ਇਹਦੀ ਫੇਸ ਕੁਆਲਿਟੀ ਚੈੱਕ। ਬਾਕੀ ਦੋਸਤੋ ਗਾਂ ਦੀ ਬਰੀਡ ਪੂਰੀ ਫੁੱਲ ਆ ਤੇ ਲੈਂਥ ਦੋਸਤੋ ਗਾਂ ਦੀ ਚੈੱਕ ਕਰ ਲਓ। ਪਹਿਲਾ ਸੂਆ ਸੂਈ। ਅੱਛਾ ਵੀਰ ਜੀ, ਦੰਦ ਦੇ ਚੈੱਕ ਕੀਤੇ, ਕਿੰਨੇ ਦੰਦ ਉਹ ਜਵਾਨ ਹੋ ਗਈ ਕਿ ਜੇ ਦੰਦਾਂ ਜੀ?
ਵੀਰ ਸ਼ਾਇਦ ਜਵਾਨ ਹੋ ਗਈ ਹੋਣੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਅਡਰ ਕੁਆਲਿਟੀ ਜਿਹੜੀ ਗਾਂ ਨੇ ਦੋਸਤੋ ਤਿਆਰ ਕੀਤੀ, ਬਹੁਤ ਵਧੀਆ ਤਿਆਰ ਕੀਤੀ ਆ। ਕਰੋ ਚੈੱਕ ਜੀ। ਇਹ ਦੋਸਤੋ ਸ਼ਾਮਾਂ ਤੱਕ ਚਵਾਈ ਦੇ ਟਾਈਮ ਤੱਕ ਜਿਹੜੀ ਗਾਂ ਨੇ ਅਡਰ ਕੁਆਲਿਟੀ ਹੋਰ ਵੀ ਦੋਸਤੋ ਵਧੀਆ ਬਣਾ ਦੇਣੀ।
ਬਾਕੀ ਠੰਡੀਆਂ ਸੀਲ ਪੂਰੀਆਂ, ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਅੱਛਾ ਜੀ, ਆਹ ਦੋਸਤੋ ਕਰੋ ਚੈੱਕ ਜੀ, ਬਿਲਕੁਲ ਪੂਰੀ ਸੀਲ ਸਲਾਗ। ਆਹ ਕਰੋ ਚੈੱਕ ਜੀ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਵੀਰ ਜੀ ਇਹਦਾ ਭਾਵੇਂ 55 60 ਜੋ ਮਰਜ਼ੀ ਕਰੀਏ, ਆਪਾਂ ਲਾਸਟ ਇਹ 52,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 52,000 ਦੇ।
ਹਾਂਜੀ।
ਠੀਕ ਹੈ ਜੀ। 55,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ 52,000 ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਜਿਹੜਾ ਕੋਈ ਵੀਰ ਭਰਾ ਖਰੀਦਣ ਆਊਗਾ ਦੂਰੋਂ ਨੇੜਿਓਂ, ਮਾਣ ਤਾਣ ਉਹਦਾ ਮੌਕੇ ਤੇ ਹਲਕਾ ਫੁਲਕਾ ਜ਼ਰੂਰ ਹੋਊਗਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਨਗ ਦੋਸਤੋ ਚੰਗਾ ਵਾ, ਬਹੁਤ ਵਧੀਆ ਬਰੀਡ ਹੈ। 40 ਦਿਨ ਹੋ ਗਏ ਟੀਕਾ ਭਰੇ ਨੂੰ, ਅਜੇ ਕਨਫਰਮ ਨਹੀਂ ਹੈ।
ਬਾਕੀ ਵੀਰ ਜੀ ਤੁਹਾਨੂੰ ਪਤਾ ਵੀ ਇਹ ਹੁਣ ਤਾਜ਼ੀ ਹੋਏ ਤੇ ਆਪੇ 85 90 ਦੀ ਆ।
ਹਾਂਜੀ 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 ਵੀਰ ਜੀ, ਇਹ ਤੇ ਗੱਲ ਹੈ।
ਹਾਂਜੀ।
17 ਲੀਟਰ ਦੁੱਧ ਦੋਸਤੋ ਮੌਕੇ ਦਾ ਤਿਆਰ ਹੈ ਜੀ।
ਬਾਕੀ ਆਮ ਜਿਹੜੀਆਂ ਮਾੜੀਆਂ ਸੱਜਰਾਂ ਉਹਨਾਂ ਨਾਲੋਂ ਬਹੁਤ ਜ਼ਿਆਦਾ ਦੇਣ ਦੀ ਹੈ ਜੀ ਵੀ ਦੁੱਧ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਵੀਰ ਜੀ। ਕੱਦ ਕਾਠ ਦੋਸਤੋ ਗਾਂ ਦਾ ਪੂਰਾ, ਬਰੀਡ ਪੂਰੀ ਫੁੱਲ ਆ। ਕਰੋ ਚੈੱਕ ਜੀ। ਪਹਿਲਾ ਸੂਆ ਦੋਸਤੋ ਸੂਈ ਹੈ। 17 ਲੀਟਰ ਦੁੱਧ ਦੋਸਤੋ ਬਹੁਤ ਜ਼ਿਆਦਾ ਹੁੰਦਾ, ਕਿਉਂਕਿ 40 ਦਿਨ ਇਹਨੂੰ ਟੀਕਾ ਲੱਗੇ ਨੂੰ ਵੀ ਹੋ ਗਏ ਤੇ ਬੱਚਾ ਵੀ ਦੋਸਤੋ ਆ ਬਹੁਤ ਵਧੀਆ ਵੱਛੀ ਦਿੱਤੀ ਇਹਨੇ। ਅੱਛਾ ਵੀਰ ਜੀ, 2 ਨੰਬਰ ਬਾਰੇ ਦੱਸੀ, ਇਹਦੇ ਬਾਰੇ ਇਹਦੀ ਕੀ ਡਿਟੇਲ ਹੈਗੀ ਜੀ?
2 ਨੰਬਰ ਵੈੜ ਵੀਰ ਜੀ ਇਹ ਵੀ ਪਹਿਲਣ ਆ, ਇਹਨੂੰ 6ਵਾਂ ਮਹੀਨਾ ਜਾਣ ਡਿਆ ਵਾ।
ਅੱਛਾ ਜੀ, 6ਵਾਂ ਮਹੀਨਾ ਜਾਣ ਡਿਆ, ਕਨਫਰਮ ਹੈ ਚੈੱਕ ਪਾਸ।
ਹਾਂਜੀ। ਤੇ ਇਹ ਦੰਦਾਂ 'ਚ ਛਿੱਗੀ ਆ ਤੇ ਇਹ ਇਹਦੇ ਮਤਲਬ ਆ 12 ਕਿਲੋ ਦੁੱਧ ਹੋਊਗਾ ਇਹਦੇ ਥੱਲੇ।
ਅੱਛਾ ਜੀ, ਹੁਣ ਮੌਕੇ ਦਾ 12 ਕਿਲੋ ਆ।
ਹਾਂਜੀ।
ਠੀਕ ਹੈ ਜੀ,
ਤੇ ਜਿਹੜੇ ਵੀਰ ਭਰਾ ਨੇ ਲੈਣੀ 11 ਮੰਨ ਕੇ ਐਨ ਲੈ ਲੇ, ਭਾਵੇਂ 4 ਟਾਈਮ ਚਵਾਈ ਕਰ ਲੇ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਤੋਰੀ ਇਹਨੂੰ ਵੀ। ਦੋਸਤੋ ਇਹ ਵੀ ਗਾਂ ਪਹਿਲਾ ਸੂਆ ਸੂਈ ਆ, ਛਿੱਗੀ ਹੈ ਜੀ, ਹੋਣ ਡਈ ਆ ਤੇ 6 ਮਹੀਨੇ ਦੋਸਤੋ ਇਹਨੂੰ ਟੀਕਾ ਲੱਗੇ ਨੂੰ, ਕਨਫਰਮ ਚੈੱਕ ਪਾਸ।
ਕੱਦ ਕਾਠ ਦੀ ਇਹ ਵੀ ਪੂਰੀ ਵੱਡੀ ਆ।
ਆਹ ਕਰੋ ਚੈੱਕ ਜੀ। ਬਰੀਡ ਦੋਸਤੋ ਇਹਦੀ ਗਾਂ ਦੀ ਵੀ ਪੂਰੀ ਫੁੱਲ ਆ। 12 ਲੀਟਰ ਮੌਕੇ ਦਾ ਦੁੱਧ ਹੁਣ ਤਿਆਰ ਆ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਲਓ। ਮੋੜ ਲਾ ਵੀਰ, ਮੋੜ ਲਾ। ਆਹ ਕਰੋ ਚੈੱਕ ਜੀ। ਫੋਨ ਵੀ ਜੀ ਸੁਣਿਓ ਨਾ, ਕੱਟ ਦਿਓ। ਆ ਲਓ ਜੀ, ਕਰੋ ਚੈੱਕ ਦੋਸਤੋ ਬਰੀਡ ਦੀ ਗਾਂ ਦੀ। ਲੈਂਥ ਚੈੱਕ ਕਰ ਲਓ ਦੋਸਤੋ, ਪੂਰਾ ਫੁੱਲ ਬਰੀਡ, ਕੱਦ ਕਾਠ ਪੂਰਾ ਫੁੱਲ ਆ। ਕ੍ਰਾਸ ਬਰੀਡ ਆ ਦੋਸਤੋ ਇਹ ਵੀ। ਤੇ ਅਡਰ ਦੋਸਤੋ ਇਹਨਾਂ ਵੀ ਪੂਰਾ ਜੋਸ਼ ਵਾਲਾ ਨਿੱਗਰ ਤਿਆਰ ਕੀਤਾ। ਆਹ ਕਰੋ ਚੈੱਕ ਜੀ।
ਦੋਸਤੋ ਨਗ ਤਿੰਨ ਆ ਗਾਵਾਂ ਦੇ ਵਿੱਚ ਤੇ ਤਿੰਨੇ ਗਾਵਾਂ ਦੋਸਤੋ ਨਗ ਜਿਹੜੇ ਚੋਟੀ ਤੋਂ ਚੋਟੀ ਦੇ ਆ।
ਇਹ ਵੀ ਠੰਡੀ ਸੀਲ ਵੀਰ।
ਅੱਛਾ ਜੀ, ਇਹਦਾ ਵੀਰ ਜੀ ਬੱਚਾ ਹੈਗਾ?
ਨਹੀਂ ਵੀਰ, ਇਹਦਾ ਨਹੀਂ ਬੱਚਾ ਹੈਗਾ।
ਅੱਛਾ ਜੀ।
ਹਾਂਜੀ।
ਅੱਛਾ, ਹੁਣ ਦੁੱਧ 12 ਕਿਲੋ ਤਿਆਰ ਹੈ ਮੌਕੇ ਦਾ?
ਐਨ ਕੰਡੇ ਵਾਲਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਮੁੱਲ ਕਰਦੇ ਹੋ ਇਹਦਾ?
ਵੀਰ ਇਹ ਦੇ ਦਾਂਗੇ ਆਪਾਂ, ਇਹਦਾ ਮੁੱਲ ਜੋ ਮਰਜ਼ੀ ਕਰੀਏ, 50,000 ਦੀ ਵੱਛੀ ਦੇ ਦਾਂਗੇ।
50,000 ਦੀ।
ਹਾਂਜੀ।
ਠੀਕ ਹੈ ਜੀ ਦੋਸਤੋ, ਮੁੱਲ ਜਿਹੜੇ
ਬਾਕੀ ਇਹ ਵੈੜਾਂ ਨਾ ਮਤਲਬ ਕੋਈ ਨਿੱਕੀਆਂ ਨਾ ਸਮਝੇ, ਵੈੜਾਂ ਵੱਡੀਆਂ ਤੇ ਬਰੀਡ ਵਾਲੀਆਂ ਪੂਰੀਆਂ।
ਨਹੀਂ ਨਹੀਂ, ਵਹਿੜਾਂ ਦੇ ਆਪਾਂ ਵੀਰ ਵਿਖਾਤੇ ਜੋ ਵੇਖੋ, ਕੋਈ ਕੈਮਰਾ ਜ਼ੂਮ ਕਰਕੇ ਨਹੀਂ ਆਪਾਂ ਵਿਖਾਇਆ, ਬਿਲਕੁਲ ਪ੍ਰੋਪਰ ਆਪਾਂ ਵਿਖਾਈ ਵੀਡੀਓ।
ਹਾਂਜੀ। ਹਾਂਜੀ, ਕੋਈ ਲਾਗੇ ਆਣ ਕੇ ਵੇਖਿਆ, ਵੇਖੋ ਕਿੱਥੇ ਕਿੱਥੇ ਕੱਦ ਆਉਂਦੇ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ, ਪ੍ਰੋਪਰ ਦੋਸਤੋ ਵੀਡੀਓ, ਕੋਈ ਜ਼ੂਮ ਨਹੀਂ ਗੀ।
ਹਾਂਜੀ।
ਕੱਦ ਕਾਠ ਦੋਸਤੋ ਗਾਵਾਂ ਦਾ ਪੂਰਾ ਵਾ। 50,000 ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਗਾਂ ਦੀ। ਬਾਕੀ ਦੋਸਤੋ ਇੰਨੇ ਕੁ ਜਿੰਨੀ ਕੁ ਡਿਮਾਂਡ ਵੀਰ ਨੇ ਰੱਖੀ ਹੈ, ਤੋਕੜ ਵੀ ਹੈ ਤੇ ਗੱਭਣ ਵੀ ਹੈ, ਚੈੱਕ ਪਾਸ ਆ।
ਹਾਂਜੀ।
ਇੰਨੇ ਕੁ ਦੋਸਤੋ ਲੋਕੀ ਆਮ ਹੀ ਜਿਹੜੇ ਪਸ਼ੂ ਫੰਡਣਾ ਪਸ਼ੂਆਂ ਦਾ ਮੁੱਲ ਕਰੀ ਜਾਂਦੇ ਆ।
ਕੰਨੀਆਂ ਵਾਲੇ ਦੰਦ ਆ ਜਿਹਦੇ ਖੜੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, 3 ਨੰਬਰ ਬਾਰੇ ਦੱਸੀਏ ਜੀ।
3 ਨੰਬਰ ਵੈੜ ਨੂੰ ਵੀਰ ਜੀ ਇਹਨੂੰ ਪੰਜਵਾਂ ਮਹੀਨਾ ਲੱਗ ਜਾਣਾ 13 ਤਰੀਕ ਤੋਂ।
ਅੱਛਾ, 13 ਯਾਨੀ ਕਿ ਮਾਰਚ ਤੋਂ, ਅਪ੍ਰੈਲ ਤੋਂ।
ਹਾਂਜੀ।
ਠੀਕ ਹੈ ਜੀ,
ਤੇ ਇਹਦੇ ਥੱਲੇ ਵੀ ਦੁੱਧ ਇੰਨਾ ਹੀ ਹੈ, 12 ਕਿਲੋ ਹੀ।
12 ਕਿਲੋ।
ਹਾਂਜੀ।
ਅੱਛਾ ਵੀਰ, ਇਹ ਸੂਆ ਕਿੰਨਾ ਸੂਈ ਹੈ?
ਇਹ ਵੀ ਪਹਿਲਣੀ ਆ, ਦੂਜੇ ਲਈ ਗੱਭਣ ਆ।
ਅੱਛਾ, ਦੂਜੇ ਸੂਏ ਤੇ ਗੱਭਣ ਹੈ।
ਹਾਂਜੀ।
ਠੀਕ ਹੈ ਜੀ, ਤੋਰੀਏ ਵੀਰ ਜੀ ਨੂੰ।
ਹਾਂਜੀ।
ਇਹ ਵੀ ਦੋਸਤੋ 5 ਮਹੀਨਿਆਂ ਦੀ ਚੈੱਕ ਕਨਫਰਮ ਚੈੱਕ ਪਾਸ ਆ ਤੇ ਦੁੱਧ 12 ਲੀਟਰ, ਸੂਆ ਪਹਿਲਾ ਸੂਈ, ਦੂਜੇ ਸੂਏ ਤੇ ਇਹ ਵੀ ਗੱਭਣ ਆ। ਕੱਦ ਕਾਠ ਦੋਸਤੋ ਗਾਂ ਦਾ ਇਹ ਵੀ ਚੰਗਾ, ਯਾਨੀ ਕਿ ਵੀਰ ਨੇ ਹੀਰੇ ਹੀ ਰੱਖੇ ਤਿੰਨੇ। ਆਹ ਕਰੋ ਚੈੱਕ ਜੀ। ਬਾਕੀ ਦੋਸਤੋ ਮੁੱਲ ਵੀ ਜਿਹੜੇ ਵੀਰ ਨੇ ਕੀਤੇ ਆ ਬਿਲਕੁਲ ਜਾਇਜ਼ ਕੀਤੇ ਆ। ਆਹ ਕਰੋ ਜੀ ਚੈੱਕ, ਅਡਰ ਕੁਆਲਿਟੀ ਦੋਸਤੋ ਗਾਂ ਦੀ ਚੈੱਕ ਕਰੋ। ਆਹ ਦੋਸਤੋ ਕਰੋ ਚੈੱਕ ਇਹਦੀ ਫੇਸ ਕੁਆਲਿਟੀ ਪੂਰੀ ਦੋਸਤੋ, ਕ੍ਰਾਸ ਬਰੀਡ ਹੈ ਵੀ। ਆਹ ਕਰੋ ਜੀ ਚੈੱਕ, ਡੱਕ ਲਾ ਵੀ, ਡੱਕ ਲਾ, ਡੱਕ ਲਾ, ਕੋਈ ਨਹੀਂ ਕਰ ਲੈਂਦੇ ਫਿਰ ਡੱਕ ਲਾ। ਪੂਰਾ ਦੋਸਤੋ ਨਿੱਗਰ ਹਵਾਨਾ ਨੇ ਗਾਂ ਨੇ ਤਿਆਰ ਕੀਤਾ। ਆਹ ਕਰੋ ਚੈੱਕ ਜੀ,
ਬਾਕੀ ਥਣ ਥੁਣ ਬਹੁਤ ਵਧੀਆ।
ਹੱਥੀਂ ਚੁਆਈ ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਵੀਡੀਓ ਤੇ, ਤਿੰਨੇ ਗਾਵਾਂ ਦੋਸਤੋ ਇੱਕ ਤੋਂ ਇੱਕ ਵੱਧ ਆ। ਆਹ ਕਰੋ ਜੀ ਚੈੱਕ, ਕਨਫਰਮ ਚੈੱਕ ਪਾਸ, ਤੋਕੜ ਗੱਭਣ 5 ਮਹੀਨਿਆਂ ਦੀ।
ਇਹ ਵੀ ਸੀਲ ਠੰਡੀ ਪੂਰੀ।
ਆਹ ਲਓ ਕਰੋ ਚੈੱਕ ਜੀ, ਪੂਰੀ ਠੰਡੀ ਸੀਲ, ਸੀਲ ਸਲੱਗ ਪੂਰੀ। ਅੱਛਾ ਵੀਰ ਜੀ, ਇਹਦਾ ਮੁੱਲ ਕੀ ਕਰਦੇ ਆ?
ਇਹ ਵੀਰ ਜੀ ਮੁੱਲ ਭਾਵੇਂ 50 ਕਰ ਲਈਏ, ਇਹ 45,000 ਦੀ ਦੇ ਦਾਂਗੇ ਆਪਾਂ।
ਹਾਂਜੀ, 45,000 ਦੀ।
ਹਾਂਜੀ।
ਠੀਕ ਹੈ ਦੋਸਤੋ, 50,000 ਰੁਪਇਆ ਵੀਰ ਨੇ ਜਿਹੜੀ ਡਿਮਾਂਡ ਰੱਖੀ ਤੇ 45,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਣ ਤਾਣ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਜ਼ਰੂਰ ਕਰਾਂਗੇ।
ਬਾਕੀ ਮੌਕੇ ਤੇ
ਗਾਵਾਂ ਦੋਸਤੋ ਤਿੰਨੇ ਹੀ ਚੰਗੀਆਂ ਵਾ, ਤਿੰਨੇ ਪੂਰੀ ਫੁੱਲ ਬਰੀਡ ਆ ਤੇ ਤਿੰਨੇ ਗਾਵਾਂ ਦੋਸਤੋ ਪਹਿਲਾ ਪਹਿਲਾ ਸੂਆ ਸੂਈਆਂ ਵਾ, ਦੂਜੇ ਸੂਏ ਵਾਸਤੇ ਗੱਭਣ ਆ। ਅੱਛਾ ਵੀਰ ਜੀ, ਝੋਟੀ ਬਾਰੇ ਦੱਸੀਏ ਆਪਾਂ, ਝੋਟੀ ਵੀ ਇੱਕ ਤੁਸੀਂ ਆਖਣ ਦੇ ਵਿੱਚ ਆਪਾਂ ਪਾਉਂਦੇ।
ਝੋਟੀ ਵੀਰ ਇਹ ਨਾ 1 ਮਹੀਨਾ ਲੈਂਦੀ ਹੈ ਜੇ ਕੱਚੀ ਆ।
ਅੱਛਾ, ਇਹ ਇੱਕ ਮਹੀਨਾ ਖੜਦੀ ਹੈ।
ਹਾਂਜੀ। ਤੇ ਇਹ ਆਪਣੇ ਘਰ ਦੀ ਝੋਟੀ।
ਠੀਕ ਹੈ ਜੀ, ਸੂਆ ਕਿੰਨਾ ਸੂਣਾ? ਸੂਆ ਕਿੰਨਾ ਸੂਣੀ?
ਸੂਆ ਇਹ ਵੀ ਦੂਜਾ ਸੂਆ ਸੂਗੀ। ਇਹ ਵੀ ਜਵਾਨ ਨਹੀਂ ਹੋਈ ਅਜੇ।
ਦੂਜਾ ਸੂਆ ਸੂਣੀ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਸਵੀਰ ਖੋਲੀ ਇਹਨੂੰ ਬੜਾ ਤੋਰ ਕੇ ਦਿਖਾਈਏ। ਇਹ ਵੀ ਦੋਸਤੋ ਦੂਜੇ ਸੂਏ ਤੇ ਸੂਣ ਜਾ ਰਹੀ ਹੈ, ਇੱਕ ਮਹੀਨੇ ਦਾ ਟਾਈਮ ਅਜੇ ਬਾਕੀ ਪਿਆ ਵਾ। ਪਸ਼ੂ ਜਿਹੜਾ ਦੋਸਤੋ ਝੋਟੀ ਵੀ ਕਹਿੰਦਾ ਵੀ ਆਪਾਂ ਘਰੇ ਪਾਲੀ ਹੈ। ਚੰਗਾ ਦੋਸਤੋ ਕੱਦ ਕਾਠ ਆ। ਆਹ ਕਰੋ ਚੈੱਕ ਜੀ, ਥੋੜਾ ਜਿਹਾ ਡਰਦੀ ਆ ਦੋਸਤੋ ਮੇਰੇ ਤੋਂ, ਇਸ ਕਰਕੇ ਦੋਸਤੋ ਥੋੜਾ ਜਿਹਾ ਕੋਈ ਨਹੀਂ, ਕੋਈ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਸਹੀ ਨਾਲ ਤੋਰੀ ਵੀ, ਜਿੰਨੀ ਤੋਰੀ ਸਹੀ ਨਾਲ ਤੋਰੀ, ਕਿਉਂਕਿ 60 ਫੁੱਟ ਨਾਲ ਲਾਵੇ ਤਲਕ ਨੇ। ਆਹ ਕਰੋ ਚੈੱਕ ਦੋਸਤੋ, ਓਪਰਾਪਨ ਕਰਦਾ ਪਸ਼ੂ ਜਦੋਂ ਕੋਈ ਦੂਸਰਾ ਬੰਦਾ ਘਰ ਚ ਆਉਂਦਾ। ਪੂਰਾ ਦੋਸਤੋ ਕੱਦ ਕਾਠ, ਪਿੱਠ ਪੁੜੇ ਦੀ ਚੌੜਾਈ ਚੰਗੀ ਹੈ ਜੀ। ਬੰਨ ਲਾ ਵੀਰ, ਬੰਨ ਲਾ, ਲੈ ਜਾ ਲੈ ਜਾ, ਬੰਨ ਲਾ, ਕੋਈ ਨਹੀਂ, ਉੱਥੇ ਬੰਨ ਕੇ ਵਿਖਾ ਦਿੰਦੇ। ਇੱਕ ਮਹੀਨਾ ਦੋਸਤੋ ਅਜੇ ਸੂਣ ਦੇ ਵਿੱਚ ਖੜਦੀ ਆ, ਡਰ ਗਈ ਸਾਡੇ ਤੋਂ, ਇਸ ਕਰਕੇ ਦੋਸਤੋ ਜ਼ਿਆਦਾ ਤੋਰ ਕੇ ਆਪਾਂ ਨਹੀਂ ਵਿਖਾਦੇ, ਤੁਹਾਨੂੰ ਬੰਨ ਕੇ ਦੋਸਤੋ ਵਿਖਾਤੀ ਆ। ਕਰੋ ਚੈੱਕ ਇਹਦੀ ਪਿੱਠ ਪੁੜੇ ਦੀ ਚੌੜਾਈ ਤੇ ਆਹ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਅੱਛਾ ਵੀਰ ਜੀ, ਇਹ ਕਿਹੜੇ ਸੀਮਨ ਦੀ ਪਤਾ ਕੋਈ ਇਹ ਗੱਲ ਦਾ ਹੈਗਾ ਜੀ?
ਨਹੀਂ, ਇਹਦਾ ਨਹੀਂ ਪਤਾ, ਪਰ ਇਹਦੇ ਜਿਹੜਾ ਅੱਗੇ ਲੱਗਾ ਉਹ ਨਵਾਬ ਦਾ ਲੱਗਾ।
ਅੱਛਾ, ਨਵਾਬ ਦਾ ਲੱਗਾ।
ਪਹਿਲੇ ਏਰੀਏ ਦੇ M29 ਦਾ ਲੱਗਾ ਸੀ, ਉਹਦੀ ਆਹ ਕੱਟੀ ਪਈ ਪਹਿਲੇ ਸੂਏ ਦੀ।
ਆਹ ਦੋਸਤੋ ਪਹਿਲੇ ਸੂਏ ਦੀ ਕੱਟੀ ਆ M29 ਦੀ।
ਹਾਂਜੀ।
ਠੀਕ ਹੈ। ਅੱਛਾ, ਤੇ ਅੱਗੇ ਨਵਾਬ ਤੋਂ ਗੱਭਣੇ ਆ।
ਬਾਕੀ ਇਹਨੂੰ ਜੇ ਛੱਡੀ ਨੂੰ ਕੋਈ ਟਾਈਮ ਨਹੀਂ ਹੋਇਆ ਮਤਲਬ।
ਅੱਛਾ ਜੀ।
ਇਹ 17 ਤਰੀਕ ਤੱਕ ਆਪਣੇ ਕੋਲ ਵੀਡੀਓ, ਕਿਉਂਕਿ ਘਰ ਦੀ ਜੋ ਸੀ, ਤੇ ਉਦੋਂ ਤੱਕ ਇਹ ਦੁੱਧ ਦੇਣ ਡਈ।
ਹਾਂਜੀ ਹਾਂਜੀ।
ਮਤਲਬ ਇਹਨੇ 2 ਕੁ ਮਹੀਨੇ ਮਸਾਂ ਹੀ ਭੱਜਣਾ ਵਾ।
17 ਮਾਰਚ ਤੱਕ। ਠੀਕ ਹੈ ਜੀ। ਅੱਛਾ, ਹੁਣ ਡਰਾਈ ਕਰਤੀ?
ਹਾਂਜੀ, ਹੁਣ ਡਰਾਈ ਆ।
ਅੱਛਾ ਜੀ, ਤੇ ਇਹਦਾ ਮੁੱਲ ਵੀਰ ਜੀ ਕੀ?
ਹਾਂਜੀ, ਬਾਕੀ ਚੋਣ ਚਵਾ ਜਿੱਦਾਂ ਮੇਰਾ ਵੀਰ ਕੋਈ ਕਹੂਗਾ, ਆਪਾਂ ਉਹ ਵੀਡੀਓ ਵੀ ਬਣੀ ਪਈ ਆਪਣੇ ਕੋਲ ਲਾਸਟ ਚਵਾਈ ਦੀ, ਐ ਮੋਗੇ ਵਾਂਗੂ ਉਹਦੀ, ਕਿਉਂਕਿ ਥਣ ਥੁਣ ਚੰਗਾ ਇਹਦਾ ਵੀ ਵਿਰਲਾਂ ਤੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਚੱਡਾ ਚੁੱਡਾ ਐ ਮਾਰਦੀ ਤਾਂ ਤੱਕ।
ਠੀਕ ਹੈ ਜੀ।
ਹਾਂਜੀ ਵੀਰ, ਇਹਨੇ ਪਹਿਲੇ ਸੂਏ 11 ਕਿਲੋ ਦੁੱਧ ਦਿੱਤਾ।
ਅੱਛਾ, ਕਿੰਨਾ ਕੁ ਦੁੱਧ ਨੇ ਚੋਇਆ ਵੀਰ ਪਹਿਲੇ ਸੂਏ ਤੋਂ? 11 ਕਿਲੋ ਦੁੱਧ ਚੋਇਆ।
ਹਾਂਜੀ, ਬਾਕੀ ਇਹਨੇ ਲੰਮਾ ਸਮਾਂ ਮਤਲਬ ਗਾਈਆਂ ਵਾਂਗੂ ਹੀ ਦੁੱਧ ਦਿੱਤਾ, ਆਪ ਹੀ ਹਿਸਾਬ ਨਾਲ ਡਰਾਈ ਕਰਨ ਵਾਲਾ ਕੰਮ ਹੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਥੋੜਾ ਜਿਹਾ ਹੁਣ ਆਪਣੇ ਕੋਲ ਡਰ ਗਈ ਆ ਓਪਰਾ ਕਰਕੇ, ਕਿਉਂਕਿ ਇਹ ਆਪਣੇ ਘਰ ਦੀ ਕਰੀ ਬਾਹਰ ਨਹੀਂ ਨਿਕਲੀਆਂ।
17 ਮਾਰਚ ਤੱਕ ਵੀਰ ਕਹਿੰਦਾ ਚੋਂਦੇ ਰਹੇ ਆਪਾਂ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ,
ਅੱਛਾ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆ?
ਇਹ ਵੀਰ ਮੁੱਲ ਭਾਵੇਂ ਆਪਾਂ 80 ਕਰ ਲਈਏ, ਇਹਦਾ 75,000 ਦੀ ਦੇ ਦਾਂਗੇ।
75,000 ਦੀ।
ਹਾਂਜੀ, ਬਾਕੀ ਐ ਜੈਡ ਬਲੈਕ ਆ, ਹੈਗੀ ਇਹ ਵੀ ਕਿਸੇ ਸੀਮਨ ਦੀ ਹੈ ਚੰਗੇ ਦੀ, ਪਰ ਹੁਣ ਆਪਾਂ ਐਵੇਂ ਕਹਿ ਦਈਏ ਵੀ ਫਲਾਨੇ ਦੀ।
ਠੀਕ ਹੈ ਜੀ। ਹਾਂਜੀ ਹਾਂਜੀ। ਅੱਛਾ, ਇਹ ਆਪਾਂ ਖਰੀਦ ਕੇ ਲਿਆਂਦੀ?
ਨਹੀਂ ਨਹੀਂ, ਇਹ ਆਪਣੇ ਸ਼ੁਰੂ ਤੋਂ ਘਰ ਦੀ ਜੰਮੀ ਪਲੀ ਹੈ।
ਅੱਛਾ ਅੱਛਾ, ਠੀਕ ਠੀਕ। ਅੱਛਾ, ਉਦੋਂ ਪਤਾ ਨਹੀਂ ਵੀ ਆਪਾਂ ਸੀਮਨ ਕਿਹੜਾ ਪਾਇਆ।
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਪਹਿਲਾਂ ਦੀ ਗੱਲ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਦੋਸਤੋ ਕਰੋ ਚੈੱਕ, ਪੂਰੀ ਦੋਸਤੋ ਬਰੀਡ ਹੈ ਝੋਟੀ ਦੀ ਵੀ, ਡਰ ਗਈ ਕਰਕੇ ਸਾਡੇ ਤੋਂ ਥੋੜਾ ਜਿਹਾ ਓਪਰਾ ਕਰਦੀ ਜ਼ਿਆਦਾ। ਇੱਕ ਮਹੀਨਾ ਸੂਣ ਦੇ ਵਿੱਚ ਪਿਆ ਤੇ 75,000 ਰੁਪਈਆ ਜਿਹੜੀ ਵੀਰ ਨੇ ਡਿਮਾਂਡ ਇਹਦੀ ਰੱਖੀ ਹੈ ਝੋਟੀ ਦੀ। 11 ਕਿਲੋ ਦੁੱਧ ਇਹਨੇ ਪਹਿਲੇ ਸੂਏ ਚ ਵਾਇਆ ਕਰਮ ਵਾਲੀ ਨੇ। ਇੱਕ ਮਹੀਨੇ ਦੀ ਦੋਸਤੋ ਅਜੇ ਬਾਕੀ ਪਈ ਸੂਣ ਦੇ ਵਿੱਚ। ਆਹ ਦੋਸਤੋ ਗਾਂ ਵਾ ਜਿਹੜੀ, ਇਹ ਵੀ ਕਨਫਰਮ ਚੈੱਕ ਪਾਸ, 5 ਮਹੀਨਿਆਂ ਦੀ, ਦੁੱਧ 12 ਕਿਲੋ ਮੌਕੇ ਦਾ ਤਿਆਰ ਆ। ਤੇ ਉਸ ਤੋਂ ਅੱਗੇ ਦੋਸਤੋ ਇੱਕ ਇਹ ਗਾਂ ਵਾ, ਇਹਨੂੰ ਵੀਰ ਕਿੰਨਾ ਛੇਵਾਂ ਮਹੀਨਾ ਦਾ ਲੱਗਿਆ?
ਹਾਂਜੀ, ਇਹਨੂੰ 6ਵਾਂ ਮਹੀਨਾ,
ਇਹ ਦੋਸਤੋ 6 ਮਹੀਨੇ ਦੀ ਗੱਭਣ ਚੈੱਕ ਪਾਸ, ਇਹਦੇ ਥੱਲੇ ਦੁੱਧ 12 ਕਿਲੋ।
6ਵਾਂ ਮਤਲਬ ਜਾਣ ਡਿਆ ਇਹਨੂੰ।
ਅੱਛਾ, ਛੇਵਾਂ ਜਾਣ ਡਿਆ।
ਹਾਂਜੀ, ਜਿੱਦਾਂ ਮਰਜ਼ੀ ਮਤਲਬ ਆਪਦਾ ਕੋਈ ਵੀਰ ਭਰਾ ਡਾਕਟਰ ਲਿਆਵੇ, ਤਸੱਲੀ ਕਰਾਵੇ, ਐ ਰੀਜਨ ਚੋਣ ਚਵਾ ਦੀ ਆਪਦੀ, ਮਤਲਬ 2 ਟਾਈਮ 3 ਟਾਈਮ ਤਸੱਲੀ ਕਰੇ ਦੁੱਧ ਦੀ।
ਠੀਕ ਹੈ ਜੀ। ਤੇ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਗਾਂ ਦੋਸਤੋ ਤੁਹਾਨੂੰ ਦਿਖਾਈ ਹੈ, ਇਹਨੂੰ 40 ਦਿਨ ਹੋ ਗਏ ਟੀਕਾ ਭਰੇ ਨੂੰ, ਦੁੱਧ ਥੱਲੇ ਹੈਗਾ 17 ਕਿਲੋ ਮੌਕੇ ਦਾ ਦੁੱਧ ਆ। ਬੱਚਾ ਦਾ ਵੱਛੀ ਹੈਗੀ ਹੈ ਜ਼ਰੂਰ, ਪਰ ਵੱਛੀ ਵੀ ਕਹਿੰਦਾ ਵੀ ਆਪਾਂ ਦੇਣੀ ਨਹੀਂ ਕਿਉਂਕਿ ਆਪਾਂ ਘਰ ਰੱਖ ਲਈ ਵੱਛੀ ਵੀਰ ਨੇ ਕਹਿਣ ਮੁਤਾਬਕ। ਤੇ ਬਾਕੀ ਦੋਸਤੋ ਬਰੀਡ ਚੰਗੀ ਆ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ। ਪਸ਼ੂ ਦੋਸਤੋ ਤਿੰਨ ਸੂਏ ਸਵਾਏ ਆ ਤੇ ਇੱਕ ਪਸ਼ੂ ਜਿਹੜੀ ਝੋਟੀ ਹੈ ਸੂਣ ਵਾਲੀ ਆ। ਤਸੱਲੀ ਕਰਕੇ ਆਪਣੀ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਧੰਨਵਾਦ ਦੋਸਤੋ ਤੁਹਾਡੇ ਵੀਡੀਓ ਵੇਖਣ ਵਾਸਤੇ ਜੀ।